ਸੰਸਦ ਮੈਂਬਰਾਂ ਨੇ ਹਾਲੇ ਸਹੁੰ ਚੁੱਕਣੀ ਹੈ, ਹਾਲੇ ਜੋੜ ਤੋੜ ਦਾ ਸਿਲਸਿਲਾ ਜਾਰੀ ਹੈ। ਸਹੁੰ ਚੁੱਕਣ ਤੋਂ ਪਹਿਲਾਂ ਪਹਿਲਾਂ ਜਿਸ ਤਰੀਕੇ ਦੇ ਨਾਲ Kagna Ranaut ਨੂੰ ਸਨਮਾਨ ਮਿਲ ਗਿਆ, ਸਨਮਾਨ ਕੌਮਿਆਂ ਦੇ ਵਿੱਚ ਹੈ ਵੈਸੇ, ਜਿਸ ਤਰੀਕੇ ਦਾ ਸਨਮਾਨ ਮਿਲ ਗਿਆ, ਮੇਰਾ ਖਿਆਲ ਹੈ ਵੀ ਇਹ ਉਹਦੇ ਵਾਸਤੇ ਵੀ ਚੇਤੇ ਰੱਖਣ ਯੋਗ ਗੱਲ ਬਣ ਜਾਣੀ ਆ। ਜਿਹੜੀਆਂ ਖਬਰਾਂ Chandigarh ਦੇ ਏਅਰਪੋਰਟ ਤੋਂ ਆਈਆਂ, ਉਹਨਾਂ ਮੁਤਾਬਕ ਕੁਲਵਿੰਦਰ ਕੌਰ ਨਾਂ ਦੀ ਇੱਕ ਪੰਜਾਬਣ ਦੇ ਵੱਲੋਂ, ਜਿਹੜੀ ਕਿ ਸੀ I S F ਦੀ ਨੌਕਰੀ ਕਰਦੀ ਹੈ, ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਦੇ ਵਿੱਚ ਨੌਕਰੀ ਕਰਦੀ ਹੈ, ਉਹਦੇ ਨਾਲ Kagna Ranaut ਦੀ ਬਹਿਸ ਹੋਈ ਹੈ ਤੇ ਉਸ ਤੋਂ ਬਾਅਦ ਕੁਲਵਿੰਦਰ ਕੌਰ ਨੇ Kagna Ranaut ਦੀ ਗੱਲ੍ਹ ਦੇ ਉੱਤੇ ਟਕਾ ਕੇ ਚਪੇੜ ਮਾਰੀ ਹੈ। ਹਾਲਾਂਕਿ ਅਸੀਂ ਨਿੱਜੀ ਤੌਰ ਦੇ ਉੱਤੇ ਚਪੇੜਾਂ ਮਾਰਨ ਦੇ ਹੱਕ ਦੇ ਵਿੱਚ ਨਹੀਂ, ਪਰ ਪਤਾ ਨਹੀਂ ਉੱਥੇ ਕਿਹੜੀ ਕਿਹੜੀ ਗੱਲਬਾਤ ਹੋਈ ਹੋਣੀ ਆ। ਪਹਿਲੀ ਖਬਰ ਇਹ ਆਈ ਆ ਅੰਗਰੇਜ਼ੀ ਅਖਬਾਰਾਂ ਦੇ ਹਵਾਲੇ ਨਾਲ, ਮੀਡੀਆ ਦੇ ਹਵਾਲੇ ਨਾਲ, ਕਿ Kagna Ranaut ਜਿਹੜੀ ਕਿ ਵਿਸਤਾਰਾ ਏਅਰਲਾਈਨ ਦੇ ਰਾਹੀਂ Chandigarh ਦੇ ਏਅਰਪੋਰਟ ਤੋਂ ਦਿੱਲੀ ਦੇ ਵੱਲ ਜਾ ਰਹੀ ਸੀ, ਬੀਜੇਪੀ ਦੀ ਇੱਕ ਮੀਟਿੰਗ ਦੇ ਵਿੱਚ ਉਹਨੇ ਸ਼ਾਮਲ ਹੋਣਾ, ਉਹ ਜਦੋਂ ਸਿਕਿਉਰਿਟੀ ਚੈੱਕ ਹੁੰਦੀ ਆ ਤੇ ਉੱਥੇ ਟਰੇ ਦੇ ਵਿੱਚ ਆਪਾਂ ਆਪਦੇ ਮੋਬਾਈਲ, ਆਪਣੀ ਬੈਲਟ, ਆਪਣਾ ਹੋਰ ਨਿੱਕ ਸੁੱਕ ਪਰਸ ਵਿਚਲਾ ਸਮਾਨ ਰੱਖਦੇ ਆ। ਸਾਰੇ ਰੱਖਦੇ ਆ, ਅਸੀਂ ਵੀ ਰੱਖਦੇ, ਤੁਸੀਂ ਵੀ ਰੱਖਦੇ ਹੋ। ਪਰ ਕੰਗਣਾ ਨੇ ਕਹਿੰਦੇ ਆ ਕਿ ਟਰੇ ਦੇ ਵਿੱਚ ਆਪਣਾ ਮੋਬਾਈਲ ਰੱਖਣ ਤੋਂ ਇਨਕਾਰ ਕਰਤਾ। ਉੱਥੇ ਕੁਲਵਿੰਦਰ ਕੌਰ ਨਾਂ ਜਿਹੜੀ ਡਿਊਟੀ ਦੇ ਉੱਤੇ ਕਰਮਚਾਰੀ ਆ, ਜਿਹੜੀ ਕਿ ਤਨਦੇਹੀ ਨਾਲ ਆਪਣੀ ਡਿਊਟੀ ਨਿਭਾਉਂਦੀ ਹੋਊਗੀ, ਜਿਹਨੇ ਪਰਵਾਹ ਨਹੀਂ ਕੀਤੀ ਵੀ ਭਾਈ ਇਹ ਕੰਗਣਾ ਤੇ ਮੰਡੀ ਖੇਤਰ ਤੋਂ ਹੁਣੇ-ਹੁਣੇ ਚੁਣੀ ਗਈ ਹੈ, ਤੇਰੀ ਪਹੁੰਚ ਵੀ ਹੈਗੀ ਆ, ਉਹਨੇ ਉਹਨੂੰ ਕਿਹਾ ਜੀ ਕਿ ਤੁਸੀਂ ਇੱਥੇ ਟਰੇ ਦੇ ਵਿੱਚ ਰੱਖੋ ਮੋਬਾਈਲ, ਅਸੀਂ ਇਹ ਸਿਕਿਉਰਿਟੀ ਚੈੱਕ ਦੇ ਲਈ ਸਕੈਨਰ ਦੇ ਵਿੱਚ ਨਹੀਂ ਕੱਢਣਾ ਹੁੰਦਾ। ਪਰ ਕਹਿੰਦੇ ਵੀ ਉਹ ਉੱਥੇ ਮੰਨੀ ਨਹੀਂ ਜਾਂ ਕੋਈ ਵੀ ਹੋਰ ਕਾਰਨ ਬਣ ਗਿਆ ਤੇ ਜਿਹਦੇ ਕਰਕੇ ਬਾਅਦ ਦੇ ਵਿੱਚ ਤੂੰ ਤੂੰ ਮੈਂ ਮੈਂ ਹੋਈ ਤੇ ਫਿਰ ਕਹਿੰਦੇ ਆ ਕਿ ਟਕਾ ਕੇ ਇੱਕ ਚਪੇੜ ਕੁਲਵਿੰਦਰ ਕੌਰ ਨੇ Kagna Ranaut ਦੀ ਗੱਲ੍ਹ ਦੇ ਉੱਤੇ ਜੜ ਦਿੱਤੀ ਹੈ। ਦੂਜੀ ਜਾਣਕਾਰੀ ਇਹਦੇ ਮੁਤਲਕ ਇਹ ਵੀ ਆ ਰਹੀ ਹੈ ਕਿ Kagna Ranaut ਨੇ ਕਿਸਾਨ ਅੰਦੋਲਨ ਦੇ ਮੌਕੇ ਬਹੁਤ ਕੁਝ ਕਿਸਾਨਾਂ ਦੇ ਬਾਰੇ, ਮਜ਼ਦੂਰਾਂ ਦੇ ਬਾਰੇ ਅਵਾ ਤਵਾ ਬੋਲਿਆ। ਉਹਨੇ ਕਦੇ ਕਿਸਾਨਾਂ ਨੂੰ ਅੱਤਵਾਦੀ ਕਿਹਾ, ਕਦੇ ਮਹਿੰਦਰ ਕੌਰ ਬੇਬੇ ਵਰਗੀਆਂ ਔਰਤਾਂ ਨੂੰ ਸੌ ਸੌ ਰੁਪਏ ਤੇ ਵਿਕਣ ਵਾਲੀਆਂ ਕਿਹਾ, ਕਦੇ ਕੁਝ ਕਿਹਾ ਤੇ ਕਦੇ ਕੁਝ ਕਿਹਾ, ਜਿਹਦੇ ਕਰਕੇ ਅੱਜ ਵੀ ਪੰਜਾਬ ਦੇ, ਹਰਿਆਣੇ ਦੇ, ਬਾਕੀ ਵੱਖ-ਵੱਖ ਸੂਬਿਆਂ ਦੇ ਕਿਸਾਨਾਂ ਦੇ, ਮਜ਼ਦੂਰਾਂ ਦੇ ਚੇਤੇ ਦੇ ਵਿੱਚ ਉਹ ਗੱਲਾਂ ਗੂੰਜਣੀਆਂ ਕਿ ਕੰਗਣਾ ਨੇ ਸਾਡੇ ਬਾਰੇ ਤੇ ਹੋਰ ਵੱਖ-ਵੱਖ ਲੋਕਾਂ ਨੇ, ਕਿਸੇ ਵੀ ਧਿਰ ਦੇ ਹੋਣ, ਉਹਨਾਂ ਨੇ ਸਾਡੇ ਖਿਲਾਫ ਕੀ ਕੀ ਕਿਵੇਂ ਕਿਵੇਂ ਬੋਲਿਆ, ਕਿਵੇਂ ਕਿਵੇਂ ਅੱਗ ਉਗਲੀ ਆ। ਇਹਨਾਂ ਦੋਹਾਂ ਗੱਲਾਂ ਦੇ ਵਿੱਚੋਂ ਜਿਹੜੀ ਮਰਜ਼ੀ ਗੱਲ ਸਹੀ ਹੋਵੇ, ਭਾਵੇਂ ਮੋਬਾਈਲ ਦਾ ਰੌਲਾ ਹੋਵੇ ਤੇ ਭਾਵੇਂ ਕਿਸਾਨ ਅੰਦੋਲਨ ਦਾ ਅਸਰ ਹੋਵੇ, ਜੋ ਕੁਝ ਉਦੋਂ ਉਹਨੇ ਬੋਲਿਆ, ਇਹਦੇ ਵਿੱਚ Kagna Ranaut ਦੇ ਲਈ ਹੀ ਸਬਕ ਵਾਲੀ ਗੱਲ ਹੈ ਵੀ ਜੇ ਤਾਂ ਭਾਈ ਟਰੇ ਦੇ ਵਿੱਚ ਮੋਬਾਈਲ ਰੱਖਣਾ ਸੀ ਤਾਂ ਪਹਿਲ ਦੇ ਆਧਾਰ ਦੇ ਉੱਤੇ ਰੱਖ ਦੇਣਾ ਚਾਹੀਦਾ, ਫੇਰ ਕੀ ਹੋ ਗਿਆ? ਹੁਣੇ ਹੁਣੇ ਚੁਣੇ ਗਏ, ਐਡੀ ਵੀ ਕਿਹੜੀ ਤੁਸੀਂ ਵੱਡੀ ਤੋਪ ਬਣ ਗਏ ਆ? ਆਪਦਾ ਸਿਕਿਉਰਿਟੀ ਚੈੱਕ ਕਰਵਾਓ ਜਿਵੇਂ ਕਿ ਬਾਕੀ ਲੋਕ ਕਤਾਰ ਦੇ ਵਿੱਚ ਲੱਗ ਕੇ ਕਰਵਾਉਂਦੇ, ਜਿਵੇਂ ਕਿ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਰਵਾਈ ਜਾਂਦੀ ਹੈ। ਤੇ ਜੇਕਰ ਭਾਈ ਕੁਲਵਿੰਦਰ ਕੌਰ ਨੂੰ ਗੁੱਸਾ ਇਸ ਗੱਲ ਦਾ ਕਿ ਭਾਈ ਕਿਸਾਨ ਅੰਦੋਲਨ ਦੇ ਮੌਕੇ ਇਹਨੇ ਕੀ ਕੁਝ ਬੋਲਿਆ, ਤੇ ਇਹ ਗੱਲ ਕੱਲੀ ਕੁਲਵਿੰਦਰ ਕੌਰ ਦੀ ਨਹੀਂ, ਪੰਜਾਬੀਆਂ ਦੇ ਮਨ ਦੇ ਵਿੱਚ ਵੀ ਬਹੁਤ ਗੁੱਸਾ ਕਿ ਭਾਈ Kagna Ranaut ਨੇ ਸਮੇਂ-ਸਮੇਂ ਦੇ ਉੱਤੇ ਸਾਨੂੰ ਕੀ ਕੁਝ ਕਿਹਾ। ਮੈਨੂੰ ਚੰਗੀ ਤਰ੍ਹਾਂ ਚੇਤੇ ਆ ਵੀ ਇੱਕ ਵਾਰ Chandigarh ਦੇ ਵਿੱਚ ਔਰਤਾਂ ਨੇ ਘੇਰਿਆ ਸੀ Kagna Ranaut ਨੂੰ, ਉਦੋਂ ਉਹਨੇ ਮਾਫੀ ਮੰਗੀ ਸੀ, ਪਰ ਜਦੋਂ ਉਸ ਥਾਂ ਤੋਂ ਕਾਰ ਲੈ ਕੇ ਨਿਕਲ ਗਈ, ਬਾਅਦ ਦੇ ਵਿੱਚ ਇਹ ਗੱਲ ਕਹੀ ਮੈਂ ਕੋਈ ਮਾਫੀ ਮੂਫੀ ਨਹੀਂ ਮੰਗੀ। ਪੌਣੀ ਕਿ ਇੰਡਸਟਰੀ ਦੇ ਨਾਲ ਰੌਲਾ ਚੱਲਦਾ Kagna Ranaut ਦਾ, ਤੇ ਪੂਰੇ ਕਿਸਾਨਾਂ ਨਾਲ ਰੌਲਾ ਚੱਲਦਾ ਤੇ ਪੰਜਾਬ ਦੇ ਅੱਧੇ ਗਾਇਕਾਂ ਨਾਲ ਰੌਲਾ ਚੱਲਦਾ, ਯਾਨੀ ਕਿ ਸਮੇਂ-ਸਮੇਂ ਦੇ ਉੱਤੇ ਉਹ ਇਹੋ ਜਿਹੇ ਸ਼ਬਦ ਤੱਤੇ ਭਾਰੇ ਕੌੜੇ ਮੂੰਹ ਦੇ ਵਿੱਚੋਂ ਅੱਗਨੁਮਾ ਕੱਢਦੀ ਰਹੀ ਹੈ, ਜਿਹਦੇ ਕਰਕੇ ਉਹਨੂੰ ਹੱਥਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਮੂੰਹ ਨਾਲ ਖੋਲਣੀਆਂ ਪੈ ਰਹੀਆਂ ਜਾਂ ਪੈ ਸਕਦੀਆਂ, ਜਾਂ ਕਿਸੇ ਨੂੰ ਵੀ। ਜੇਕਰ ਮੈਂ ਵੀ ਕਿਸੇ ਦੇ ਬਾਰੇ ਕੌੜੇ ਸ਼ਬਦ ਬੋਲਾਂ, ਤੁਸੀਂ ਕਿਸੇ ਦੇ ਬਾਰੇ ਬੋਲੋ, ਆਪਾਂ ਇਦਾਂ ਦੇ ਗੰਦੇ ਸ਼ਬਦ ਵਰਤੀਏ, ਕਿਉਂਕਿ ਜਿਹੜੇ ਬੰਦੇ ਨੂੰ ਆਦਤ ਪਈ ਹੁੰਦੀ ਆ ਤਵਾ ਲਾਉਣ ਦੀ, ਆਰ ਲਾਉਣ ਦੀ, ਗੰਦੇ ਸ਼ਬਦਾਂ ਦੀ ਵਰਤੋਂ ਕਰਨ ਦੀ, ਮੂੰਹ ਦੇ ਵਿੱਚੋਂ ਅੱਗ ਕੱਢਣ ਦੀ, ਉਹਨੇ ਤਾਂ ਬਹੁਤ ਸਾਰੇ ਲੋਕਾਂ ਦੇ ਬਾਰੇ ਕੁਝ ਨਾ ਕੁਝ ਕਿਹਾ ਹੁੰਦਾ, ਉਹ ਤਾਂ ਭੁੱਲ ਜਾਂਦਾ, ਪਰ ਜਿਨ੍ਹਾਂ ਬਾਰੇ ਕਿਹਾ ਹੁੰਦਾ ਫਿਰ ਉਹ ਨਹੀਂ ਭੁੱਲਦੇ। ਉਹਨਾਂ ਦੇ ਵਿੱਚੋਂ ਜੇਕਰ ਕੁਝ ਦੇ ਵੀ ਚੇਤੇ ਦੀ ਸਲੇਟ ਦੇ ਉੱਤੇ ਉਹ ਗੱਲ ਉਕਰੀ ਰਹਿ ਜਾਏ ਤੇ ਫਿਰ ਭਾਈ ਲੈਣੇ ਦੇ ਦੇਣੇ ਪੈ ਜਾਂਦੇ ਆ। ਸੋ ਬੇਨਤੀ ਹੈ ਕਿ ਭਾਈ Kagna Ranaut ਨੂੰ ਇਸ ਗੱਲ ਤੋਂ ਜਿਹੜੀ ਅੱਜ ਵਾਪਰੀ ਹੈ Chandigarh ਦੇ ਏਅਰਪੋਰਟ ਦੇ ਉੱਤੇ, ਜਿਹੜੀ ਕਿ ਖਬਰਾਂ ਦੇ ਵਿੱਚ ਆਈ ਹੈ, ਇਸ ਤੋਂ ਬਾਅਦ ਸਬਕ ਲੈਣਾ ਚਾਹੀਦਾ। ਜੇ ਤਾਂ ਸਿਕਿਉਰਿਟੀ ਚੈੱਕ ਕਰਾਉਣ ਵਾਲੀ ਗੱਲ ਹੈ ਤੇ ਬੰਦੇ ਬਣ ਕੇ ਗਜ਼ ਵਾਂਗੂ ਸਿੱਧੇ ਹੋ ਕੇ ਆਪਦੀ ਸਿਕਿਉਰਿਟੀ ਚੈੱਕ ਕਰਾ ਲੈਣੀ ਚਾਹੀਦੀ ਹੈ। ਧੌਣ ਦੇ ਵਿੱਚੋਂ ਮੈਂਬਰ ਪਾਰਲੀਮੈਂਟ ਵਾਲਾ ਜਾਂ ਕੋਈ ਵੀ ਅਹੁਦੇਦਾਰ ਵਾਲਾ ਜਾਂ ਬਹੁਤ ਵੱਡੇ ਰੁਤਬੇ ਵਾਲਾ ਕੀਲਾ ਕੱਢ ਦੇਣਾ ਚਾਹੀਦਾ। ਤੇ ਜੇਕਰ ਭਾਈ ਕਿਸਾਨ ਅੰਦੋਲਨ ਦੀ ਗੱਲ ਹੈ ਤਾਂ ਕਿਸਾਨ ਵਿਚਾਰੇ ਅੱਜ ਵੀ ਸੰਘਰਸ਼ ਕਰ ਰਹੇ ਆ, ਬਾਰਡਰਾਂ ਦੇ ਉੱਤੇ ਬੈਠੇ ਆ, ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਆ, ਉਹਨਾਂ ਦੇ ਨਾਲ ਕਲੋਲਾਂ ਨਹੀਂ ਕਰਨੀਆਂ ਚਾਹੀਦੀਆਂ, ਉਹਨਾਂ ਨੂੰ ਅਵਾ ਤਵਾ ਨਹੀਂ ਬੋਲਣਾ ਚਾਹੀਦਾ। ਤੁਹਾਡਾ ਸੂਤ ਲੱਗ ਗਿਆ, ਫਿਲਮਾਂ ਦੇ ਵਿੱਚ ਨਹੀਂ ਸੀ ਲੱਗ ਰਿਹਾ, ਤੁਸੀਂ ਭਾਈ ਮੈਂਬਰ ਪਾਰਲੀਮੈਂਟ ਬਣੇ ਆ। ਮੰਡੀ ਖੇਤਰ ਤੋਂ ਚੁਹੱਤਰ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ Kagna Ranaut ਪਹਿਲੀ ਵਾਰ ਚੋਣ ਲੜ ਕੇ ਜਿੱਤਣ 'ਚ ਕਾਮਯਾਬ ਹੋਈ ਹੈ। ਵਿਕਰਮਾਦਿੱਤਿਆ ਸਿੰਘ ਨੂੰ ਹਰਾਇਆ, ਜਿਨ੍ਹਾਂ ਦੀ ਮਾਤਾ ਉੱਥੋਂ ਮੰਡੀ ਖੇਤਰ ਤੋਂ ਮੈਂਬਰ ਪਾਰਲੀਮੈਂਟ ਸੀ। ਪਰ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਜੋ ਮਰਜ਼ੀ ਕਰਾਂਗੇ ਤੇ ਜਿਵੇਂ ਮਰਜ਼ੀ ਕਵਾਂਗੇ ਤੇ ਜੋ ਗੱਲਾਂ ਅਤੀਤ ਦੇ ਵਿੱਚ ਕਹੀਆਂ ਉਹ ਸਾਰੀਆਂ ਚੇਤੇ ਦੇ ਵਿੱਚੋਂ ਲੋਕਾਂ ਦੇ ਨਿਕਲ ਜਾਣਗੀਆਂ। ਮੈਂ ਹਮੇਸ਼ਾ ਇਸ ਗੱਲ ਦੀ ਬੇਨਤੀ ਕਰਦਾ, ਭਾਵੇਂ ਕੋਈ ਫਿਲਮੀ ਕਲਾਕਾਰ ਆ, ਭਾਵੇਂ ਗਵੱਈਆ, ਭਾਵੇਂ ਨੇਤਾ, ਭਾਵੇਂ ਪੱਤਰਕਾਰ ਆ, ਭਾਵੇਂ ਵਪਾਰੀ ਆ, ਭਾਵੇਂ ਕਾਰੋਬਾਰੀ ਆ, ਭਾਵੇਂ ਕੋਈ ਵੀ ਆ, ਉਹ ਤੋਲ ਕੇ ਬੋਲੇ, ਸ਼ਬਦਾਂ ਦੀ ਸ਼ਲੀਨਤਾ ਨੂੰ ਸਮਝੇ, ਸੋਚ ਸਮਝ ਕੇ ਚੱਲੇ, ਆਪਾ ਨਾ ਗਵਾਵੇ, ਅਵਾ ਤਵਾ ਨਾ ਬੋਲੇ, ਕਿਉਂਕਿ ਅਗਲੇ ਨੂੰ ਵੀ ਗੁੱਸਾ ਆ ਸਕਦਾ ਹੈ। ਤੇ ਹੁਣ ਜਿਹੜਾ ਚਪੇੜ ਮਾਰਨ ਦੇ ਕਰਕੇ ਜਿਵੇਂ ਕਿ ਖਬਰਾਂ ਸਾਹਮਣੇ ਆਈਆਂ, ਕੁਲਵਿੰਦਰ ਕੌਰ ਦੇ ਨਾਲ ਕੀ ਕਾਨੂੰਨੀ ਕਾਰਵਾਈ ਹੁੰਦੀ ਸਾਨੂੰ ਇਸ ਗੱਲ ਦਾ ਪਤਾ ਨਹੀਂਗਾ, ਪਰ Kagna Ranaut Delhi ਦੇ ਵਿੱਚ ਪਹੁੰਚ ਚੁੱਕੀ ਹੈ। ਉਹਨੇ ਆਪਣੀ ਪਾਰਟੀ ਦੀ ਇੱਕ ਮੀਟਿੰਗ ਦੇ ਵਿੱਚ ਹਿੱਸਾ ਲੈਣਾ, ਪਰ ਸਹੁੰ ਚੁੱਕਣ ਤੋਂ ਪਹਿਲਾਂ ਪਹਿਲਾਂ ਜਿਸ ਤਰੀਕੇ ਦੇ ਨਾਲ ਉਹਨੂੰ ਸਨਮਾਨ ਪੱਤਰ ਮਿਲ ਗਿਆ, ਮੇਰਾ ਖਿਆਲ ਹੈ ਵੀ ਕੰਗਣਾ ਵਾਸਤੇ ਇਹ ਸੋਚਣ ਸਮਝਣ ਵਾਲੀ ਗੱਲ ਹੈ।